ਜਿੰਨਾ ਸਿਮਰਨ ਅਸੀਂ ਵਾਰ-ਵਾਰ ਕਰਾਂਗੇ, ਓਨਾ ਹੀ ਸਾਡੇ ਅੰਦਰ ਮਹਾਰਾਜ ਸੱਚੇ ਪਾਤਸ਼ਾਹ ਛੇਤੀ ਤੋਂ ਛੇਤੀ ਕਿਰਪਾ ਕਰਦੇ ਆ। ਆਓ ਨੇਤਰ ਬੰਦ ਕਰਕੇ ਸਾਰੇ ਕਰੀਏ ਸ਼ੁਰੂ ਜੀ। ਵਾਹਿਗੁਰੂ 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 ਵਾਹਿਗੁਰੂ।
ਬੇਸ਼ੱਕ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਚਾਰ ਕਾਲ ਨੇ ਇੰਨਾ ਨਹੀਂ ਕੀਤਾ। ਇੱਕ ਆਪਣੇ ਸਿੱਖਾਂ ਦੀ ਆਬਾਦੀ ਤੋਂ ਸਿਵਾ ਸੰਸਾਰ ਦੇ ਵਿੱਚ ਕਿੰਨੀ ਆਬਾਦੀ ਆ, ਔਰ ਬਹੁਤ ਥੋੜੇ ਜੀਵਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਤਾ ਹੈ ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੇ ਹੋਏ ਨੇ, ਇਹਨਾਂ ਦੀ ਜੈ ਜੈਕਾਰ ਕਰ ਰਹੇ ਨੇ, ਕਿਉਂਕਿ ਕਾਲ ਨੇ ਪ੍ਰਚਾਰ ਨਹੀਂ ਕੀਤਾ, ਹੋਣ ਨਹੀਂ ਦਿੱਤਾ। ਹਾਲਾਂਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਪੂਰਾ ਵਰਲਡ ਵਾਈਡ ਜਿੱਥੋਂ ਤੱਕ ਵੀ ਉਹਨਾਂ ਨੂੰ ਮੌਕਾ ਮਿਲਿਆ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਉਹਨਾਂ ਨੇ ਨਾਮ ਸੱਚ ਦੀ ਵਡਿਆਈ ਕੀਤੀ ਹੈ ਜਾ ਕੇ। ਦਸੇ ਪਾਤਸ਼ਾਹੀਆਂ ਨੇ ਬੜੀ ਜੂਝ ਕੇ ਬੜਾ ਵੱਡਾ ਪ੍ਰਚਾਰ, ਸ਼ਹੀਦੀਆਂ, ਪਰ ਦੇਖੋ ਜੋ ਕਲਯੁਗ ਹੈ ਉਹ ਇਹਨਾਂ ਗੱਲਾਂ ਨੂੰ ਅੱਗੇ ਨਹੀਂ ਲਿਆਉਂਦਾ। ਅੱਜ ਚਾਹੇ ਸਾਡੇ ਸਕੂਲ ਦੀਆਂ ਕਿਤਾਬਾਂ, ਚਾਹੇ ਕਾਲਜ ਦੀਆਂ ਕਿਤਾਬਾਂ, ਚਾਹੇ ਦੁਨਿਆਵੀ ਤੌਰ ਤੇ ਸਿੱਖਾਂ ਤੋਂ ਇਲਾਵਾ ਦਸੇ ਪਾਤਸ਼ਾਹੀਆਂ ਦੀ ਕੋਈ ਗੱਲ ਨਹੀਂ ਕਰਦਾ। ਬੜੀ ਵੱਡੀ ਤਰਾਸਦੀ ਹੈ। ਜਿੰਨੀ ਦੇਰ ਤੱਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਗੱਲ ਨਹੀਂ ਚੱਲਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੱਲ ਨਹੀਂ ਚੱਲਦੀ, ਉਨੀ ਦੇਰ ਤੱਕ ਕਲਯੁਗ ਦੇ ਵਿੱਚ ਲਹਿਰ ਨਹੀਂ ਆਉਂਦੀ, ਕਿਉਂਕਿ ਕਲਯੁਗ ਦੇ ਜਿਹੜੇ Yugg Purakh ਨੇ, Yugg Purakh ਹੁੰਦੇ ਆ ਜਿਨ੍ਹਾਂ ਦੇ ਆਧਾਰ ਤੇ ਪੂਰੇ ਯੁੱਗ ਦੇ ਵਿੱਚ ਪ੍ਰਚਾਰ ਚੱਲਦਾ, ਜਿਵੇਂ ਕ੍ਰਿਸ਼ਨ ਦੇ ਆਧਾਰ ਤੇ ਚੱਲਿਆ, ਸ਼੍ਰੀ ਰਾਮ ਜੀ ਦੇ ਆਧਾਰ ਤੇ ਚੱਲਿਆ। ਉਸੇ ਤਰੀਕੇ ਹਜੇ ਕਲਯੁਗ ਦੀ ਸ਼ੁਰੂਆਤ ਆ, ਕੋਈ ਬਹੁਤਾ ਸਮਾਂ ਨਹੀਂ ਇਹਦਾ ਬੀਤਿਆ। ਆਮ ਤੌਰ ਤੇ ਇਸ ਦੀ ਉਮਰ 4,34,000 ਸਾਲ ਗਿਣੀ ਗਈ ਹੈ।
ਤੇ ਇਸ ਕਲਯੁਗ ਦੇ Yugg Purakh ਗੁਰੂ ਨਾਨਕ ਦੇਵ। ਹੁਣ ਜਿੰਨੀ ਦੇਰ ਤੱਕ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਫਲਸਫੇ ਦਾ ਪ੍ਰਚਾਰ ਨਹੀਂ ਹੁੰਦਾ, ਉਨੀ ਦੇਰ ਤੱਕ ਨਾ ਕਲਯੁਗ ਦਾ ਉਧਾਰ ਹੋਵੇ ਤਾਂ ਨਾ ਕਲਯੁਗ ਦੇ ਵਿੱਚ ਵਸਣ ਵਾਲੇ ਜੀਵਾਂ ਦਾ ਉਧਾਰ ਹੋਵੇ। ਕਿਉਂਕਿ ਜੋ ਪੁਰਾਣੇ ਮਹਾਂਪੁਰਸ਼ ਸੀ, ਜੋ ਪਹਿਲੇ ਤਿੰਨਾਂ ਯੁੱਗਾਂ ਦੇ ਵਿੱਚ ਅਵਤਾਰ ਹੋਏ ਨੇ, ਉਹਨਾਂ ਦੇ ਜਿਹੜੇ ਬਚਨ ਨੇ ਉਹ ਇਸੇ ਤਰ੍ਹਾਂ ਸੰਸਾਰ ਦੇ ਵਿੱਚ ਅੱਗੇ ਆਉਂਦਿਆਂ ਆਉਂਦਿਆਂ, ਪੀੜ੍ਹੀ ਦਰ ਆਉਂਦਿਆਂ ਆਉਂਦਿਆਂ ਜਿਹੜੇ ਮਨਮੁਖ ਜੀਵਾਂ ਨੇ ਉਹਨਾਂ ਵਿੱਚ ਮਿਲਾਵਟ ਕਰ ਦਿੱਤੀ। ਇਹ ਇਕੱਲਾ ਸਿੱਖੀ ਸਿਧਾਂਤਾਂ ਵਿੱਚ ਹੀ ਨਹੀਂ ਅੱਜ ਹੋ ਰਿਹਾ, ਇਹ ਪੁਰਾਤਨ ਤੋਂ ਹੀ ਚੱਲਦੀ ਆ ਰਹੀ ਪੁੰਨ ਦੇ ਨਾਲ ਪਾਪ ਦੀ ਫੌਜ ਚੱਲਦੀ ਆਉਂਦੀ ਹੈ। ਵੇਦਾਂ ਸ਼ਾਸਤਰਾਂ ਦੇ ਵਿੱਚ, ਪੁਰਾਣਾਂ ਦੇ ਵਿੱਚ ਸੱਚ ਦੀ ਗੱਲ ਕੀਤੀ ਗਈ, ਮਹਾਂਪੁਰਸ਼ਾਂ ਸਾਧੂਆਂ ਦੇ ਪ੍ਰੈਕਟੀਕਲ ਰੱਖੇ ਗਏ। ਜਾਂ ਕੁਰਾਨ ਬਾਈਬਲ ਵਰਗੇ ਚੰਗੇ ਗ੍ਰੰਥਾਂ ਦੇ ਵਿੱਚ ਇਸੇ ਤਰ੍ਹਾਂ ਮਹਾਂਪੁਰਸ਼ਾਂ ਨੇ ਆਪਦੇ ਪ੍ਰੈਕਟੀਕਲ ਲਿਖੇ, ਪਰ ਜਿਵੇਂ ਸਮੇਂ ਦੀਆਂ ਹਕੂਮਤਾਂ ਸਰਕਾਰਾਂ ਬਦਲੀਆਂ, ਹਰ ਇੱਕ ਸਰਕਾਰ ਹਕੂਮਤ ਨੇ ਸੋਚਿਆ ਕਿ ਕਿਤੇ ਸਾਡੇ ਰਾਜ ਦੇ ਵਿੱਚ ਇਹ ਧਾਰਮਿਕ ਗ੍ਰੰਥ ਰੋੜਾ ਨਾ ਬਣ ਜਾਣ। ਉਹਨਾਂ ਨੇ ਜਿਹੜੇ ਸਮੇਂ ਦੇ ਉਸ ਵਕਤ ਦੇ ਪ੍ਰਚਾਰਕ ਹੋਏ, ਰਹਿਬਰ ਹੋਏ, ਉਹਨਾਂ ਨੂੰ ਖਰੀਦ ਕੇ ਉਸ ਬਾਣੀ ਵਿੱਚ ਮਿਲਾਵਟ ਕਰਵਾ ਦਿੱਤੀ। ਕੁਛ ਐਸੇ ਸ਼ਬਦਾਂ ਦੇ ਵਿੱਚ ਸ਼ਬਦ ਪਵਾ ਦਿੱਤੇ ਵੀ ਜਿੰਦੇ ਨਾਲ ਸੰਸਾਰ ਦੀ ਪ੍ਰਗਤੀ ਨਾ ਹੋਵੇ, ਦੁਬਾਰੇ ਪਾਪ ਦੇ ਵਿੱਚ ਆ ਜਾਣ, ਉਹਨਾਂ ਦੀ ਜੈ ਜੈਕਾਰ ਹੋਵੇ। ਹੁਣ ਜਦੋਂ ਮਹਾਂਪੁਰਸ਼ਾਂ ਦੇ ਬਚਨਾਂ ਦੇ ਵਿੱਚ ਮਨਮੁਖਾਂ ਦੁਆਰਾ ਮਿਲਾਵਟ ਕਰ ਦਿੱਤੀ ਜਾਵੇ ਤਾਂ ਉਹ ਸ਼ਕਤੀ ਕੰਮ ਨਹੀਂ ਕਰਦੀ, ਫਿਰ ਉਹਦੇ ਵਿੱਚ ਮਨ ਦੁਚਿੱਤੀ ਵਿੱਚ ਆ ਜਾਂਦਾ। ਹੁਣ ਜਿਵੇਂ ਅਧਿਆਤਮ ਦੇ ਵਿੱਚ ਕੋਈ ਵੀ ਨਸ਼ਾ ਕਰਨਾ ਵਰਜਿਤ ਹੈ, ਜਦੋਂ ਆਪਾਂ ਭਗਤੀ ਕਰਦੇ ਹਾਂ ਉਦੋਂ ਹਰ ਤਰ੍ਹਾਂ ਦਾ ਨਸ਼ਾ, ਮਾਸ ਵਰਜਿਤ। ਹੁਣ ਕੋਈ ਐਸੀ ਬਾਣੀ ਜਾਂ ਸ਼ਬਦ ਦੇ ਵਿੱਚ ਇਹ ਲਿਖ ਦਿੱਤਾ ਜਾਏ, ਇੱਕ ਸ਼ਬਦ ਵਿੱਚ ਤਾਂ ਲਿਖਿਆ ਹੋਇਆ, ਦੋ ਚਾਰ ਸ਼ਬਦ ਐਸੇ ਪਾ ਦਿੱਤੇ ਜਾਣ, ਨਸ਼ਾ ਕਰਕੇ ਭਗਤੀ ਕਰਨੀ ਚਾਹੀਦੀ, ਨਸ਼ਾ ਕਰਕੇ ਮਾਸ ਮੀਟ ਖਾ ਕੇ ਭਗਤੀ ਕਰ ਲੈਣੀ ਚਾਹੀਦੀ। ਉੱਥੇ ਜਿਹੜੀ ਸੰਸਾਰ ਹੈ ਜਿਹੜਾ ਉਹ ਲਾਹੇ ਤੋਂ ਦੁਚਿੱਤੀ ਚ ਆ ਗਿਆ ਬਈ ਇੱਥੇ ਮਹਾਰਾਜ ਨੇ ਲਿਖਿਆ ਅੱਧੇ ਕਹਿਣਗੇ ਕਰ ਲੈਣਾ ਚਾਹੀਦਾ, ਅੱਧੇ ਕਹਿਣਗੇ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਾਲ ਨੇ ਸ਼ਰਾਰਤਾਂ ਕਰ ਦਿੱਤੀਆਂ।
ਸੋ ਬਦਲਦੇ ਯੁੱਗ ਦੇ ਹਿਸਾਬ ਨਾਲ ਕਲਯੁਗ ਵਿੱਚ ਆਉਂਦਿਆਂ ਆਉਂਦਿਆਂ ਫਿਰ ਕੁਛ ਜਿਵੇਂ ਸੰਤ ਮਹਾਂਪੁਰਸ਼ ਆਉਂਦੇ ਰਹਿੰਦੇ ਨੇ, ਪਰ ਉਹਨਾਂ ਦੀ ਇੰਨੀ ਪਾਵਰ ਨਹੀਂ ਹੁੰਦੀ। ਐਸੀ ਗੱਲ ਨਹੀਂ ਹੈ ਕਿ ਇਕੱਲਾ ਅਵਤਾਰੀ ਪੁਰਸ਼ ਹੀ ਆਉਂਦੇ ਆ। ਅਵਤਾਰੀ ਪੁਰਸ਼ਾਂ ਤੋਂ ਪਹਿਲਾਂ ਤੇ ਉਹਨਾਂ ਤੋਂ ਬਾਅਦ ਵੀ ਸੰਤ ਭਗਤ ਮਹਾਂਪੁਰਸ਼ ਕੁਛ ਚੰਗੀਆਂ ਰੂਹਾਂ ਆਉਂਦੀਆਂ ਰਹਿੰਦੀਆਂ ਨੇ ਧਰਤੀ ਤੇ, ਪਰ ਉਹਨਾਂ ਦਾ ਆਤਮਿਕ ਬਲ ਓਨਾ ਨਹੀਂ ਹੁੰਦਾ ਕਿ ਉਹ ਆਪ ਦਾ ਮੈਸੇਜ ਪੂਰੇ ਸੰਸਾਰ ਵਿੱਚ ਸਪਰੀਡ ਕਰ ਦੇਣ। ਉਹਨਾਂ ਦੇ ਵਿੱਚ ਉਨੀ ਤਾਕਤ ਨਹੀਂ ਹੁੰਦੀ। ਹੁੰਦੀਆਂ ਚੰਗੀਆਂ ਰੂਹਾਂ ਆ, ਪਰ ਜਿੰਨਾ ਕੁ ਉਹਨਾਂ ਦਾ ਆਪ ਦਾ ਦਾਇਰਾ ਹੁੰਦਾ ਹੈ, ਉਹ ਆਪ ਦੇ ਦਾਇਰੇ ਦੇ ਵਿੱਚ ਉਹ ਸੱਚ ਦਾ ਪ੍ਰਚਾਰ ਕਰਦੇ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਰਬ ਕਲਾ ਸੰਪੂਰਨ ਕਰਕੇ ਪੂਰੀ ਤਾਕਤ ਭਰ ਕੇ ਇੱਥੇ ਭੇਜਿਆ ਗਿਆ। ਉਹਨਾਂ ਨੇ ਆਪਦੀ ਤਾਕਤ ਦੇ ਨਾਲ ਕਲਾ ਵੀ ਦਿਖਾਈਆਂ, ਰਿੱਧ ਸਿੱਧ ਵੀ ਦਿਖਾਈ, ਗਿਆਨ ਗੋਸ਼ਟ ਵੀ ਕੀਤੀ ਤੇ ਆਪਦਾ ਸਾਰਾ ਮੈਸੇਜ ਸੰਸਾਰ 'ਚ ਸਪਰੈਡ ਕੀਤਾ। ਪਰ ਜਿਵੇਂ ਸਮਾਂ ਬੀਤਦਾ ਗਿਆ, ਉਹਨਾਂ ਨੇ ਆਪਦੇ ਬਚਨ ਜਿਹੜੇ ਆ ਸਾਡੀ ਭਾਸ਼ਾ ਦੇ ਵਿੱਚ ਸਾਨੂੰ ਲਿਖ ਕੇ ਵੀ ਦਿੱਤੇ, ਜਿਨ੍ਹਾਂ ਨੂੰ ਆਪਾਂ ਗੁਰਬਾਣੀ ਕਹਿੰਦੇ। ਇਹਦੇ ਵਿੱਚ ਵੀ ਮਿਲਾਵਟ ਕਰਨ ਦੇ ਲਈ ਮਨਮੁਖਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਪਹਿਰਾ ਵੱਡਾ ਸੀਗਾ, ਸਤਿਗੁਰਾਂ ਦੀ ਮੋਹਰ ਸੀ, ਤਾਕਤ ਕੰਮ ਕਰ ਰਹੀ ਸੀ, ਮਿਲਾਵਟ ਹੋਈ ਨਹੀਂ ਗੁਰਬਾਣੀ ਵਿੱਚ, Guru Granth ਸਾਹਿਬ ਵਿੱਚ ਮਿਲਾਵਟ ਨਹੀਂ ਹੋਈ। ਕਰਨ ਦੀ ਕੋਸ਼ਿਸ਼ ਕੀਤੀ ਗਈ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਨੂੰ ਇਸ ਤਰ੍ਹਾਂ ਲਿਖਿਆ ਗਿਆ ਕਿ ਕਿਸੇ ਵੀ ਜਾਤ ਮਜ਼ਹਬ ਨੂੰ ਵਿਸ਼ੇਸ਼ ਨਹੀਂ ਕੀਤਾ ਗਿਆ, ਸਾਰਿਆਂ ਦਾ ਮਿਲਾ ਕੇ ਕਿ ਰੱਬ ਦੇ ਸਾਰੇ ਹੀ ਨਾਂ ਲਿਖ ਦਿੱਤੇ, ਹਰੀ, ਅੱਲਾ, ਰਾਮ, ਵੀ ਕੋਈ ਇਹ ਨਾ ਕਹੇ ਵੀ ਸਾਨੂੰ ਵਾਂਝਾ ਰੱਖਿਆ ਜਾਏ। ਮੈਸੇਜ ਵਿੱਚ ਉਹੀ ਹੈ ਨਾਦੀ ਮੈਸੇਜ ਵੀ ਚਾਹੇ ਹਰੀ ਕਰੋ ਚਾਹੇ ਅੱਲਾ ਰਾਮ ਬੋਲੋ, ਸੁਣ ਵਿੱਚ ਆ ਜਾਓ। ਸਰੀਰ ਨੂੰ ਛੱਡਣਾ ਕਿਵੇਂ, ਜਿਹੜੀਆਂ ਜੂਨਾਂ ਸਾਨੂੰ ਮਿਲੀਆਂ ਹੋਈਆਂ ਨੇ, ਇਹ ਮਨੁੱਖੀ ਜਾਮੇ ਦੀ ਜੂਨ ਨੂੰ ਆਪਾਂ ਛੱਡਣਾ ਕਿਵੇਂ? ਮੈਸੇਜ ਇਹ ਹੈ ਵੀ ਮਨੁੱਖੀ ਜਾਮਾ ਕਿਉਂ ਮਿਲਦਾ? ਲਾਹੇ ਲਈ। ਤੇ ਲਾਹਾ ਲੈਣਾ ਕਿਵੇਂ? ਮਨੁੱਖੀ ਜਾਮੇ ਦੇ ਵਿੱਚ ਜਿਹੜਾ ਸਾਡਾ ਘਰ ਬਣਿਆ ਹੋਇਆ, ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਜ ਸ਼ਬਦ ਤੁਨ ਘਰ ਤੁਨ ਤਹਿ ਬਾਜੈ ਸ਼ਬਦ ਨਿਸ਼ਾਨ। ਜਿਹੜਾ ਇਹ ਸਰੀਰ ਦੇ ਵਿੱਚ ਘਰ ਬਣਿਆ ਹੋਇਆ ਉਹਨੂੰ ਲੱਭਣ ਦੇ ਲਈ ਆਪਾਂ ਆਏ, ਉੱਥੋਂ ਲਾਹਾ ਆਪਣਾ ਸ਼ੁਰੂ ਹੋਣਾ ਗੁਰਮੁਖੋ। ਜਿਹੜਾ ਮਨੁੱਖੀ ਜਾਮੇ ਦੇ ਵਿੱਚ ਘਰ ਆ ਨਾ, ਘਰ ਜਦੋਂ ਲੱਭ ਗਿਆ ਉੱਥੋਂ ਲਾਹਾ, ਉਹ ਲਾਹਾ ਗਿਆਨ ਤੋਂ ਉੱਪਰ ਦਾ। ਜਿਸ ਵੀ ਮਹਾਂਪੁਰਸ਼ ਨੇ ਲਾਹਾ ਲਿਆ, ਕਦੇ ਗਿਆਨ ਵਿੱਚ ਲਾਹਾ ਨਹੀਂ ਮਿਲਦਾ। ਗਿਆਨ ਕੀ ਇਹ? ਤੁਹਾਡੀ ਸੋਚਣੀ, ਤੁਹਾਡਾ ਤਰਕ ਵਿਤਰਕ, ਔਰ ਸੋਚ ਕਿੱਥੋਂ ਤੱਕ ਹੁੰਦੀ ਹੈ? ਜਿੱਥੋਂ ਤੱਕ ਬੰਦਾ ਦੇਖਦਾ ਹੈ। ਤੇ ਗਿਆਨ ਵੀ ਇੱਕ ਝੂਠਾ ਹੀ ਆ, ਭੁਲਾਵਾ ਹੈ।
ਜੇਕਰ ਜੀਵ 2 ਕਿਲੋਮੀਟਰ ਦੀ ਉਚਾਈ ਤੇ ਗਿਆ, ਉਹ ਦੇਖ ਰਿਹਾ, ਬਿਲਕੁਲ ਸਹੀ ਦੇਖ ਰਿਹਾ, ਜੋ ਕਹਿ ਰਿਹਾ ਸਹੀ ਹੈ, ਪਰ ਉੱਤੇ 3 ਕਿਲੋਮੀਟਰ ਵੀ ਹੈ, ਉਸ ਤੋਂ ਉੱਪਰ 4 ਵੀ, 5 ਵੀ। ਹੁਣ 5 ਵਾਲਾ ਕੁਛ ਕਹਿ ਰਿਹਾ, 2 ਕਿਲੋਮੀਟਰ ਵਾਲਾ ਕੁਛ ਕਹਿ ਰਿਹਾ, ਦੋਨਾਂ ਦੇ ਵਿੱਚ ਆਪਸ ਵਿੱਚ ਟਕਰਾਅ ਹੋ ਗਿਆ। ਇਹ ਨਹੀਂ ਸਮਝਦੇ ਵੀ ਜੋ ਜਿੱਥੋਂ ਤੱਕ ਹੈ ਉੱਥੋਂ ਤੱਕ ਗਿਆਨ ਕੰਮ ਕਰਦਾ, ਉੱਪਰਲੀ ਅਵਸਥਾ ਦੇ ਵਿੱਚ ਗਿਆਨ ਕੰਮ ਛੱਡ ਜਾਂਦਾ। ਗਿਆਨ ਵੀ ਭੁਲਾਵਾ। ਜੋ ਗਿਆਨ ਦੀ ਹਉਮੈ ਦੇ ਵਿੱਚ ਆ ਗਏ, ਗਿਆਨ ਦੀ ਹਉਮੈ ਕਰ ਬੈਠਦੇ ਆ, ਉਹ ਬੜੇ ਵੱਡੇ ਮੂਰਖ ਹੁੰਦੇ, ਕਿਉਂਕਿ ਗਿਆਨ ਸੀਮਤ ਸੀਮਾ ਦੇ ਵਿੱਚ ਕੰਮ ਕਰਦਾ। ਇਸੇ ਤਰ੍ਹਾਂ ਜੋ ਮਾਲਕ ਸੱਚੇ ਪਾਤਸ਼ਾਹ ਜੀ ਦਾ ਰਸਤਾ ਆ, ਇਹ ਗਿਆਨ ਤੋਂ, ਸਿਆਣਪ ਤੋਂ ਉੱਪਰ ਦਾ ਆ। ਉੱਥੇ ਕੋਈ ਗਿਆਨ ਨਹੀਂ ਕੰਮ ਕਰਦਾ, ਕੋਈ ਭਾਸ਼ਾ ਨਹੀਂ, ਹਰ ਤਰ੍ਹਾਂ ਦੀ ਸਿਆਣਪ, ਨਰ ਨਾਰੀ, ਤਰਕ ਵਿਤਰਕ, ਹਰ ਤਰ੍ਹਾਂ ਦਾ ਰੰਗ ਰੂਪ ਵੱਖਰਾ ਕਰਕੇ, ਜਿਵੇਂ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਕਾਟ ਹੈ ਨਾ ਬਾੜ ਹੈ ਨਾ ਕਾਟ ਬਾਦ ਹੋਤ ਹੈ। ਐਸੀ ਜੋਤ ਦਾ ਭੇਦ ਸਾਨੂੰ ਅੰਦਰੋਂ ਦੇ ਦਿੱਤਾ ਜਿਹਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ, ਦੇਖਿਆ ਜਾ ਸਕਦਾ, ਨਾ ਘਟਦੀ ਨਾ ਵੱਧਦੀ ਹੈ। ਉਹ ਜੋਤ ਦੇ ਨਾਲ ਸਾਨੂੰ ਗੁਰੂ ਨਾਨਕ ਦੇਵ ਨੇ ਜੋੜਿਆ। ਪਰ ਕਾਲ ਦੇਖੋ, ਅੱਜ ਕੱਲ੍ਹ ਦੀਆਂ ਸਰਕਾਰਾਂ, ਅੱਜ ਕੱਲ੍ਹ ਦਾ ਮਾਹੌਲ ਐਸਾ ਬਣਾਇਆ ਵੀ ਗੁਰੂ ਨਾਨਕ ਦੇਵ ਦਾ ਤਾਂ ਕੋਈ ਨਾਮ ਹੀ ਨਹੀਂ ਲੈਂਦਾ। ਹਰ ਕੋਈ ਕਹਿੰਦੇ ਜੀ ਰਹਿਬਰਾਂ ਨੂੰ, ਮੁਰਸ਼ਿਦਾਂ ਨੂੰ ਜਾਤਾਂ ਦੇ ਆਧਾਰ ਤੇ ਵੰਡ ਕੇ ਕਹਿੰਦੇ ਜੀ ਸਾਡੇ ਵਾਲੇ ਨੇ ਆਹ ਕੀਤਾ, ਸਾਡੇ ਰਹਿਬਰ ਨੇ ਆਹ ਕੀਤਾ। ਸੱਚਾਈ ਕਿਸੇ ਕੋਲ ਵੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ। ਆਪ ਦੀਆਂ ਫੌਜਾਂ, ਆਪ ਦੇ ਪਰਿਵਾਰ, ਆਪ ਖੁਦ ਤੱਕ ਦੇ ਸਰੀਰ ਵਾਰ ਦਿੱਤੇ ਆ। ਤੇ ਕਿੰਨਾ ਕੁ ਅੱਜ ਦੀ ਸੰਸਾਰ ਵਿੱਚ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਅੱਜ ਦੀਆਂ ਹਕੂਮਤਾਂ ਜਾਂ ਜਿਨ੍ਹਾਂ ਕੌਮਾਂ ਪਿੱਛੇ ਮਹਾਰਾਜ ਨੇ ਰਚਨਾ ਰਚੀ, ਉਹ ਕੌਮਾਂ ਕਿੰਨਾ ਕੁ ਯਾਦ ਕਰਦੀਆਂ ਨੇ। ਆਪ ਦਾ ਹੀ ਕਹਿ ਰਹੇ। ਕਿੰਨਾ ਕੁ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਜਿਨ੍ਹਾਂ ਨੇ ਜ਼ੁਲਮ ਢਾਏ, ਔਰੰਗਜ਼ੇਬ ਹੋ ਗਿਆ, ਸ਼ਾਹਜਹਾਂ ਹੋ ਗਿਆ, ਜਹਾਂਗੀਰ, ਉਹਨਾਂ ਦੇ ਤਾਂ ਕਿਤਾਬਾਂ ਦੇ ਵਿੱਚ ਲੈਸਨ ਲੱਗੇ ਹੋਏ ਆ ਵੀ ਉਹਨੇ ਆਹ ਲੜਾਈ ਕੀਤੀ, ਉਹਨੇ ਆਹ ਲੜਾਈ ਕੀਤੀ। ਉਹਨਾਂ ਦੇ ਵਿੱਚ ਤਾਂ ਕਿਤਾਬਾਂ ਤੋਂ ਪੜ੍ਹਾਇਆ ਜਾਂਦਾ, ਤੇ ਜਿਨ੍ਹਾਂ ਨੇ ਉਹਨਾਂ ਨੂੰ ਖਤਮ ਕੀਤਾ ਉਹਨਾਂ ਦੇ ਕਿਤਾਬਾਂ ਦੇ ਵਿੱਚ ਕੋਈ ਪਾਠ ਨਹੀਂ। ਕਿੱਡਾ ਵੱਡਾ ਅਨਿਆਂ ਆ, ਅਨਿਆਂ ਹੋ ਰਿਹਾ ਵੀ ਜਿਹੜੇ ਪਾਪ ਦੇ ਵੱਡੇ ਵੱਡੇ ਜ਼ਖੀਰੇ ਸੀਗੇ ਉਹਨਾਂ ਦੇ ਦਿੱਲੀ ਵਿੱਚ ਚਲੇ ਜਾਓ, ਇਹ ਜੀ ਔਰੰਗਜ਼ੇਬ ਰੋਡ ਆ ਜੀ ਜਾਂ ਜਹਾਂਗੀਰ ਰੋਡ ਆ ਜੀ, ਉਹਨਾਂ ਦੇ ਨਾਂ ਦੇ ਉੱਪਰ ਇੱਥੇ ਸੜਕਾਂ ਦੇ ਨਾਂ ਰੱਖੇ ਹੋਏ ਆ, ਇਮਾਰਤਾਂ ਦੇ ਨਾਂ। ਲੋਕ ਉਹਨਾਂ ਦੀਆਂ ਬਣਾਈਆਂ ਇਮਾਰਤਾਂ ਨੂੰ ਪੈਸੇ ਲਾ ਕੇ ਟਿਕਟਾਂ ਖਰੀਦ ਕੇ ਦੇਖਣ ਜਾਂਦੇ ਆ ਵੀ ਆਹ ਦੇਖੋ ਜੀ, ਇਹ ਮਕਬਰਾ ਬਣਾਇਆ ਜੀ, ਆਹ ਮਹਿਲ ਬਣਾਇਆ ਜੀ, ਆਹ ਤਾਜ ਮਹਿਲ ਬਣਾਇਆ ਜੀ। ਤੇ ਜਿਹੜੇ ਮਹਾਂਪੁਰਸ਼ਾਂ ਨੇ ਐਸੇ ਪਾਪੀਆਂ ਦਾ ਨਾਸ ਕੀਤਾ, ਜਿਹੜੇ ਸਵਾ ਸਵਾ ਮਣ ਜਨੇਊ ਉਤਾਰ ਕੇ ਸ਼ਾਮ ਨੂੰ ਰੋਟੀ ਖਾਂਦੇ ਸੀਗੇ, ਧੀਆਂ ਭੈਣਾਂ ਨੂੰ ਚੁੱਕ ਲੈਂਦੇ ਸੀ, ਕਤਲੋ ਗਾਰਤ ਕਰ ਦਿੰਦੇ ਸੀ, ਤੇ ਉਹਨਾਂ ਦੇ ਪਿੱਛੇ ਤੇ ਟਿਕਟਾਂ ਲਾ ਕੇ ਦੇਖਣ ਜਾਂਦੇ ਆ। ਕਿੰਨੀ ਅਗਿਆਨਤਾ ਹੈ ਵੇਖੋ, ਕਿੰਨੀ ਮੂਰਖਤਾ ਹੈ, ਮੂੜਤਾ ਹੈ। ਔਰ ਜਿਹੜੇ ਮਹਾਂਪੁਰਸ਼ਾਂ ਨੇ ਆਪਦੇ ਪਰਿਵਾਰ ਵਾਰ ਦਿੱਤੇ, ਉਹਨਾਂ ਦੇ ਬਾਰੇ ਦੇਖੋ ਪ੍ਰਚਾਰ ਨਹੀਂ ਕੀਤਾ ਜਾਂਦਾ। ਕਿੰਨਾ ਵੱਡਾ ਡਰ ਹੈ ਕਾਲ ਨੂੰ, ਅੱਜ ਕੱਲ੍ਹ ਦੀਆਂ ਝੂਠੀਆਂ ਸਰਕਾਰਾਂ ਨੂੰ, ਝੂਠੇ ਰਹਿਬਰਾਂ ਨੂੰ, ਝੂਠੇ ਪ੍ਰਚਾਰਕਾਂ ਨੂੰ, ਉਹਨਾਂ ਦਾ ਪ੍ਰਚਾਰ ਨਹੀਂ ਕਰਦੇ। ਸੱਚਾਈ ਸਾਹਮਣੇ ਆ ਜਾਏ। ਜਦੋਂ ਉਹਨਾਂ ਦਾ ਪ੍ਰਚਾਰ ਹੋਏਗਾ, ਜੀਵ ਉਹਨਾਂ ਪਾਸੇ ਵੇਖਣਗੇ ਵੀ ਉਹਨਾਂ ਮੈਸੇਜ ਕੀ ਦਿੱਤਾ। ਜਦੋਂ ਮੈਸੇਜ ਜਿਹੜਾ Guru Granth Sahib 'ਚ ਲਿਖਿਆ ਪਿਆ, ਉੱਥੇ ਕੋਈ ਮਿਲਾਵਟ ਨਹੀਂ। Guru Granth ਸਾਹਿਬ ਦੇ ਵਿੱਚ ਮਿਲਾਵਟ ਹੋ ਜਾਂਦੀ, ਵਰਲਡ ਵਾਈਡ ਪ੍ਰਚਾਰ ਹੋ ਜਾਣਾ ਸੀ ਇਹਨਾਂ ਦਾ। ਹੁਣ ਕਾਲ ਡਰਦਾ ਹੈ ਕਿ ਮਿਲਾਵਟ ਨਹੀਂ ਹੈ ਕਿ ਜੇ ਦੁਨੀਆ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਲੱਗ ਗਈ, ਸਾਡੇ ਜਿਹੜੇ ਜਿਨ੍ਹਾਂ ਦੇ ਕੋਲ ਗੁਰੂ ਗ੍ਰੰਥ ਸਾਹਿਬ ਇਸ ਟਾਈਮ ਮੌਜੂਦ ਨੇ, ਉਹ ਪੜ੍ਹਦੇ ਨਹੀਂ ਪਏ, ਵਿਚਾਰਦੇ ਨਹੀਂ ਪਏ, ਉਹ ਤਾਂ ਉਹਨਾਂ ਨੇ ਤਾਂ ਮੰਤਰ ਬਣਾ ਲਿਆ, 3 ਦਿਨਾਂ ਦੇ ਵਿੱਚ ਪਾਠ ਪਾਉਣਾ ਹੈ, ਹਫ਼ਤੇ 'ਚ ਪਾਠ ਪਾਉਣਾ। ਜਿਨ੍ਹਾਂ ਕੋਲ ਗੁਰੂ ਗ੍ਰੰਥ ਸਾਹਿਬ ਮੌਜੂਦ ਨੇ, ਉਹਨਾਂ ਦੀ ਅਕਲ ਕੱਢ ਦਿੱਤੀ ਗਈ ਆ ਰਹਿਬਰਾਂ ਪਾਸੋਂ, ਜਿਹੜੇ ਪ੍ਰਚਾਰਕਾਂ ਪਾਸੋਂ। ਉਹ ਤਾਂ ਇਹਨਾਂ ਨੂੰ ਪੜ੍ਹਦੇ ਪਏ ਆ ਵੀ 3 ਦਿਨਾਂ 'ਚ ਪੜ੍ਹ ਲਓ, 7 'ਚ ਪੜ੍ਹ ਲਓ, ਮਨੋਕਾਮਨਾ ਪੂਰੀਆਂ ਕਰੋ, 100 ਦਾ ਮੱਥਾ ਟੇਕੋ, ਉੱਪਰ ਰੁਮਾਲਾ ਚੜਾ ਦਿਓ, ਚੰਦੋਆ ਚੜਾ ਦਿਓ। ਤੇ ਜਿਹੜੇ ਖੋਜੀ ਨੇ, ਅਗਰ ਉਹਨਾਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪਹੁੰਚ ਜਾਂਦੇ ਆ, ਹੁਣ ਜੇਕਰ 160 ਕਰੋੜ ਭਾਰਤ ਦੀ ਆਬਾਦੀ ਆ, ਉਹਦੇ ਵਿੱਚੋਂ ਕੋਈ ਜ਼ਿਆਦਾ ਨਹੀਂ 10, 20, 30, 40 ਖੋਜੀ ਵੀ ਹੋਣਗੇ ਜਿਨ੍ਹਾਂ ਨੂੰ ਪਤਾ ਹੈ ਵੀ ਇਹ ਗੁਰਬਾਣੀ ਇਸ ਤਰ੍ਹਾਂ ਨਹੀਂ ਪੜ੍ਹਨ ਦੇ ਹੈਗੇ ਵੀ ਇਹਨਾਂ ਨੂੰ ਸਵੇਰੇ ਸ਼ਾਮ ਪੜ੍ਹੋ, 5-5 ਪਾਠ ਪੜ੍ਹੋ, 10-10 ਪਾਠ ਪੜ੍ਹੋ, ਇਸ ਤਰ੍ਹਾਂ ਨਹੀਂ ਪੜ੍ਹਦੇ ਵੀ ਇਹ ਕਿਹੜੇ ਮੰਤਰ ਥੋੜ੍ਹੀ ਨੇ। ਇਹਦੇ ਵਿੱਚ ਸੀਕ੍ਰੇਟ ਲਿਖਿਆ ਹੋਇਆ ਸਾਡੀ life the, secret of God, secret of heaven, ਮੋਖ ਦੀ ਪ੍ਰਾਪਤੀ ਕਿਵੇਂ ਆ, ਉਹ ਸੀਕ੍ਰੇਟਸ ਲਿਖੇ ਹੋਏ ਆ, ਪ੍ਰਤੱਖ ਰੂਪ ਦੇ ਵਿੱਚ ਲਿਖੇ ਹੋਏ ਆ ਵੀ ਜਿਹੜੇ ਅੱਜ ਤੱਕ ਨਹੀਂ ਪਾ ਸਕੇ। ਆਪਾਂ ਉਹਨੂੰ ਖੋਜੀਏ ਵੀ ਕਿਵੇਂ ਆ, ਸਟਾਰਟਿੰਗ ਕਿਵੇਂ ਹੋਈ ਯੂਨੀਵਰਸ ਦੀ, ਸਟਾਰਟਿੰਗ ਕਿਵੇਂ ਹੋਈ ਸਾਰੇ ਖੇਡ ਦੀ। ਉਹ ਜਿਹੜੇ ਖੋਜੀ ਆ, ਜੇਕਰ ਉਹ ਖੋਜੀ ਇਸ ਤਰ੍ਹਾਂ ਪੜ੍ਹਨ ਲੱਗ ਜਾਣ ਤਾਂ ਉਹਨਾਂ ਨੇ ਇਹੀ ਕਹਿਣਾ ਕਿ ਜੋ ਕਲਯੁਗ ਦਾ ਸਭ ਤੋਂ ਨਵੀਨ ਗਿਆਨ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ।
ਕਾਲ ਇਸੇ ਕਰਕੇ ਡਰਦਾ ਵੀ ਨਾ ਰਹਿਬਰਾਂ ਦਾ ਪ੍ਰਚਾਰ ਕਰੋ, ਨਾ ਉਹਨਾਂ ਸੰਤਾਂ ਮਹਾਂਪੁਰਸ਼ਾਂ ਦਾ ਕਰੋ, ਉਹਨਾਂ ਪਿੱਛੇ ਫਿਰ ਸੰਸਾਰ ਜਾਗਦਾ, ਸੰਸਾਰ ਜਾਗਦਾ ਗੁਰਬਾਣੀ ਖੋਜੇਗਾ, ਗੁਰਬਾਣੀ ਖੋਜੇਗਾ, ਦਿਨਾਂ ਦੇ ਵਿੱਚ ਹੀ ਖੇਡ ਚੱਲ ਪੈਣੀ ਸੱਚ ਦੀ। ਇਸ ਕਰਕੇ ਉਹ ਪ੍ਰਚਾਰ ਹੀ ਉਹਨਾਂ ਦਾ ਕਰਦਾ ਜਿਨ੍ਹਾਂ ਨੇ ਜ਼ੁਲਮ ਢਾਇਆ। ਉਹਨਾਂ ਦੇ ਨਾਂ ਤੇ ਸੜਕਾਂ, ਉਹਨਾਂ ਦੇ ਨਾਂ ਤੇ ਸਕੂਲ, ਉਹਨਾਂ ਦੇ ਨਾਂ ਤੇ ਫਿਲਮਾਂ, ਉਹਨਾਂ ਦੇ ਨਾਂ ਤੇ ਸਾਰਾ ਕੁਝ। ਤੇ ਸਾਡੇ ਵਰਗੇ ਮੂਰਖ ਜਿਹੜੇ ਆ ਕੁਛ, ਉਹ ਟਿਕਟਾਂ ਦੇ ਦੇ ਕੇ ਉਹਨਾਂ ਦੇ ਨਾਂ ਤੇ ਕਰਦੇ। ਉਹਨਾਂ ਦੀਆਂ ਜਿਹੜੀਆਂ ਪੀੜ੍ਹੀਆਂ ਚੱਲਦੀਆਂ ਪਈਆਂ, ਜੋ ਉਹਨਾਂ ਦੇ ਪ੍ਰਚਾਰ ਕਰਦੇ ਪਏ ਆ, ਜੋ ਉਹਨਾਂ ਦੀ ਧਾਰਨੀ, ਜਿਵੇਂ ਉਹ ਮੁਜਰਾ ਕਰਦੇ ਸੀਗੇ, ਸ਼ਰਾਬਾਂ ਪੀਂਦੇ ਸੀਗੇ, ਨਾਚ ਕਰਾਉਂਦੇ ਸੀ, ਜੋ ਇਸ ਤਰ੍ਹਾਂ ਦੀ ਬਿਰਤੀ ਕਰਦੇ ਨੇ, ਅਸੀਂ ਉਹਨਾਂ ਪਿੱਛੇ ਲੱਗਦੇ ਹਾਂ, ਜਹਾਂਗੀਰ ਦੀਆਂ ਔਲਾਦਾਂ ਪਿੱਛੇ, ਔਰੰਗਜ਼ੇਬ ਦੀਆਂ ਔਲਾਦਾਂ ਪਿੱਛੇ। ਤੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ ਦੱਸਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੋ ਕਰਦੇ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੋ ਕਰਦੇ, ਜੋ ਉਹਨਾਂ ਦੇ ਬੱਚੇ ਨੇ ਨਾਮ ਜਪਦੇ, ਜਪਾਉਂਦੇ, ਬ੍ਰਹਮੰਡ ਦਾ ਭੇਦ ਦਿੰਦੇ, ਸੁਰਤੀਆਂ ਦਾ ਭੇਦ ਦਿੰਦੇ, ਉਹਨਾਂ ਪਿੱਛੇ ਅਸੀਂ ਨਹੀਂ ਲੱਗਦੇ। ਸਾਨੂੰ ਅੱਜ ਵੀ ਜਿਹੜੇ ਜਹਾਂਗੀਰ ਦੇ ਗੁਣ ਰੱਖਣ ਵਾਲੇ ਜੀਵ ਨੇ ਉਹ ਪਸੰਦ ਨੇ, ਜੋ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਬੱਚੇ ਉਹਨਾਂ ਪਿੱਛੇ ਜਾਂਦੇ। ਆਪਦੇ ਜੀਵਨ 'ਚ ਦੇਖੀਏ ਵੀ ਸੰਗਤ ਵਿੱਚ ਕਿੰਨਾ ਕੁ ਜਾਂਦੇ ਆ, ਸਿਮਰਨ ਕਿੰਨਾ ਕਰਦੇ ਆ, ਤੇ ਜਿਹੜੇ ਦੁਨਿਆਵੀ ਪਾਰਟੀਆਂ, ਸ਼ਰਾਬਾਂ, ਜਿਹੜੇ ਦੁਨਿਆਵੀ ਗੀਤ, ਦੁਨਿਆਵੀ ਸਾਡੇ ਰਿਸ਼ਤੇ, ਦੁਨਿਆਵੀ ਸਾਡੀਆਂ ਗੱਲਾਂ ਬਾਤਾਂ, ਉਹਨਾਂ ਵਿੱਚ ਕਿੰਨਾ ਕੁ ਇੰਜੋਇਮੈਂਟ ਕਰਦੇ। ਇੱਕ ਪਾਸੇ ਕਾਲ ਆਪਦੀ ਲਹਿਰ ਚਲਾਉਂਦਾ, ਦੂਜੇ ਪਾਸੇ ਸੱਚ ਦਾ ਪਹਿਰਾ ਆ। ਇਸੇ ਤਰ੍ਹਾਂ ਪਰ ਇਹ ਕੰਮ ਹੋਏਗਾ, ਕਿਉਂਕਿ ਕਾਲ ਕਿਸੇ ਵੀ ਲਹਿਰ ਨੂੰ ਦੇਖੋ, ਸਰਸਵਤੀ ਨਦੀ ਆ, ਜਦੋਂ ਇਹ ਦੁਨੀਆ ਸ਼ੁਰੂ ਹੋਈ, ਕਲਯੁਗ ਸ਼ੁਰੂ ਹੋਇਆ, ਉਹ ਚੱਲਦੀ ਸੀਗੀ, ਹੌਲੀ ਹੌਲੀ ਐਸਾ ਸਹਾਬ ਬਣਿਆ। ਸਰਸਵਤੀ ਜਿੱਥੋਂ ਪ੍ਰਗਟ ਹੁੰਦੀ ਆ, ਜਿੱਥੇ ਗੰਗਾ ਸਰਸਵਤੀ ਸਾਰੀਆਂ ਇਕੱਠੀਆਂ ਨਿਕਲਦੀਆਂ, ਉੱਥੋਂ ਤਾਂ ਪ੍ਰਗਟ ਹੋ ਰਹੀ ਆ, ਅੱਗੇ ਦਬ ਜਾਂਦੀ ਆ। ਪਰ ਸਮਾਂ ਆਉਂਦਾ ਆ, ਕਈ ਕਈ ਸਾਲਾਂ ਬਾਅਦ ਦਬੀ ਹੋਈ ਹਜ਼ਾਰਾਂ ਹਜ਼ਾਰਾਂ ਸਾਲਾਂ ਬਾਅਦ ਉਹ ਨਦੀ ਪ੍ਰਗਟ ਹੋ ਕੇ ਦੁਬਾਰੇ ਫਿਰ ਚੱਲਣ ਲੱਗ ਜਾਂਦੀ ਹੈ। ਹਰ ਯੁੱਗ ਵਿੱਚ ਸਰਸਵਤੀ ਲੁਪਤ ਹੋਈ ਹੈ, ਲੁਪਤ ਹੋਣ ਤੋਂ ਬਾਅਦ ਉਹ ਕਾਫੀ ਕਾਫੀ ਸਮੇਂ ਤੋਂ ਬਾਅਦ ਪ੍ਰਗਟ ਹੋ ਜਾਂਦੀ ਹੈ। ਮੇਰੇ ਕਹਿਣ ਤੋਂ ਭਾਵ ਆ ਕਿ ਜਿੰਨਾ ਮਰਜ਼ੀ ਕਿਸੇ ਲਹਿਰ ਨੂੰ ਦੱਬ ਲਿਆ ਜਾਵੇ, ਉਹ ਦੱਬੀ ਨਹੀਂ ਜਾਂਦੀ। ਸੱਚ ਕਦੇ ਵੀ ਦੱਬਿਆ ਨਹੀਂ ਜਾਂਦਾ। ਸੱਚ ਲੇਟ ਹੋ ਸਕਦਾ, ਪਰੇਸ਼ਾਨ ਹੋ ਸਕਦਾ, ਉਹਦੇ ਅੱਗੇ ਅੜਿੱਕੇ ਪਾਏ ਜਾ ਸਕਦੇ ਆ, ਪਰ ਸੱਚ ਪ੍ਰਗਟ ਹੁੰਦਾ ਹੈ। ਹਫਤਾ ਮੀਂਹ ਦੀ ਝੜੀ ਲੱਗ ਜਾਵੇ, ਉਹਦਾ ਮਤਲਬ ਇਹ ਨਹੀਂ ਵੀ ਸੂਰਜ ਚੜ੍ਹਦਾ ਨਹੀਂ ਪਿਆ, ਸੂਰਜ ਆਪਦੇ ਸਮੇਂ ਤੇ ਪੂਰਾ ਚੜ੍ਹ ਰਿਹਾ। ਹੁਣ ਇਸੇ ਤਰ੍ਹਾਂ ਜੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਪਾਂ ਪ੍ਰਚਾਰ ਕਰੀਏ, ਕਿਉਂਕਿ ਆਪਾਂ ਤਾਂ ਬੜੇ ਨੇੜੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਆਪਾਂ ਹੁਣ ਉਹਨਾਂ ਕੰਮਾਂ ਨੂੰ ਛੱਡੀਏ ਵੀ 21 ਪਾਠ ਸੁੱਖ ਲਓ, 31 ਸੁੱਖ ਲਓ, ਅਖੰਡ ਪਾਠ ਸੁੱਖ ਲਓ, ਮੱਸਿਆ ਪੁੰਨਿਆ ਸੁੱਖ ਲਓ। ਜੋ Guru Granth Sahib Ji ਦੀ ਬਾਣੀ ਦੇ ਵਿੱਚ ਮੈਸੇਜ ਹੈ, ਆਪਾਂ ਉਸ ਮੈਸੇਜ ਨੂੰ ਅੱਗੇ ਕਨਵੇ ਕਰੀਏ। ਤੇ ਪਹਿਲਾਂ ਆਪਾਂ ਆਪ ਵਿਚਾਰੀਏ ਕਿ ਕਿਵੇਂ Anhad Bani ਦਾ ਖੇਡ ਦੱਸਿਆ, ਓਮ ਹਰੀ ਅੱਲਾ ਵਾਹਿਗੁਰੂ ਤੋਂ ਉੱਪਰ ਉਠਾ ਕੇ ਕਿਹੜਾ ਉਹ ਸ਼ਬਦ ਹੈ, ਕਿਹੜਾ ਉਹ ਨਾਮ ਸੱਚ ਹੈ ਜਿਹਦੇ ਵਿੱਚ ਸੱਚੇ ਪਾਤਸ਼ਾਹ ਸਾਨੂੰ ਪਰੋਣ ਦੀ ਗੱਲ ਕਰ ਰਹੇ ਨੇ। ਹਰ ਤਰ੍ਹਾਂ ਦੇ ਆਕਾਰ ਦੇਵੀ ਦੇਵਤਿਆਂ ਤੋਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤਾਂ ਕਿਹਾ ਜਿਹੜੇ ਸੁੱਖ ਸਭ ਤੋਂ ਵੱਡਾ ਦੇਵਤਾ ਬ੍ਰਹਮਾ ਨੂੰ ਮੰਨਿਆ ਜਾਂਦਾ, ਜੋ ਬ੍ਰਹਮਾ ਵੀ ਇਸ ਵਕਤ ਸੁੱਖ ਨਹੀਂ ਭੋਗ ਰਿਹਾ, ਤੁਸੀਂ ਉਹ ਸੁੱਖ ਭੋਗ ਸਕਦੇ ਹੋ। ਜੋ ਵੱਡੇ ਵੱਡੇ ਦੇਵ ਗਣ ਗੰਧਰਵ ਜਿਹੜੇ ਆ ਸੁੱਖ ਨਹੀਂ ਭੋਗ ਰਹੇ, ਤੁਸੀਂ ਉਹ ਸੁੱਖ ਭੋਗ ਸਕਦੇ ਹੋ। ਉਹ ਸੁੱਖ ਕੇਵਲ ਤੇ ਕੇਵਲ ਨਾਮ ਦੀ ਮਹਿਮਾ ਦੇ ਵਿੱਚ, ਉਹ ਸੁੱਖ ਕੇਵਲ ਤੇ ਕੇਵਲ ਅੰਮ੍ਰਿਤ ਰਸ ਦੀ ਬੂੰਦ ਦੇ ਵਿੱਚ ਹੈ। ਇਸ ਕਰਕੇ ਆਪਾਂ ਨੂੰ ਕਿਹਾ ਉਸ ਨਾਮ ਦੀ ਮਹਿਮਾ ਦੇ ਨਾਲ ਆਪਾਂ ਵੱਧ ਤੋਂ ਵੱਧ ਸ਼ਬਦ ਦਾ ਅਭਿਆਸ ਕਰਨਾ, ਤੇ ਜਿਵੇਂ ਤਰੀਕੇ ਦੇ ਨਾਲ ਆਪਾਂ ਹੁਣ ਬੈਠੇ ਕਰ ਰਹੇ ਸੀ, ਇਸੇ ਤਰ੍ਹਾਂ ਆਪਾਂ ਉੱਠਦਿਆਂ ਬਹਿੰਦਿਆਂ ਸਿਮਰਨ ਨੂੰ ਕਿਰਪਾ ਕਰੀਏ। ਇਹਨੇ ਬਚਨ ਕਰਦੇ ਕੋਈ ਵਾਧਾ ਘਾਟਾ ਹੋ ਜਾਂਦਾ, ਸੰਗਤ ਗੁਰੂ ਬਖਸ਼ਣ ਯੋਗ ਹੈ।